ਲੋ ਬਾਈ, ਮੇਲਾ ਜਿਹੜਾ ਪੂਰਾ ਭਰ ਚੁੱਕਿਆ ਹੁਣ ਤੇ ਸਾਰਾ ਚੰਡੋਲ ਪਰ ਕੋਈ ਕੋਈ ਦਾ ਕਿਤੇ ਇੱਧਰ ਸਵਿਮਿੰਗ ਪੂਲ ਵਾਲੇ ਨਹੀਂ ਤੇ ਉੱਧਰ ਉਹ ਚੱਲ ਰਹੀ ਬਾਈ ਟ੍ਰੇਨ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ ਤੇ ਠੰਡ ਦੇਖੋ ਬਈ ਕਿਹੜੇ ਜ਼ੋਰ ਨਾਲ। ਤੇ ਮੇਰੇ ਵੱਲੋਂ ਸਮਝ ਲਓ ਸਾਰੇ ਮਹਲ ਪਰਿਵਾਰ ਵੱਲੋਂ ਮਾਘੀ ਦੀਆਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਜਾ ਰਹੇ ਹਾਂ ਜੀ ਮਾਘੀ ਦੇ ਮੇਲੇ ਤੇ, ਸਾਡੇ ਉਰੇ ਲਾਗੇ ਭਰਦਾ ਮੇਲਾ, ਉਹਦੀ ਵੀ ਤੁਹਾਨੂੰ ਰੌਣਕ ਦਿਖਾਵਾਂਗੇ। ਤੇ ਜਾ ਰਹੇ ਜੀ ਅਸੀਂ ਦੋਨੇ ਆੜੀ ਆੜੀ ਇਕੱਠੇ ਹੋਏ ਵੇ ਅੱਜ। ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਡੀਸੀ ਬਾਈ ਦੇਖੀ ਜ਼ਿਆਦਾ ਲੁਕਿਆ ਵਾ ਤੂੰ, ਨਾਲੇ ਪਿੱਛੇ ਬੈਠਾ ਬਾਈ ਦੇਖ ਲੈ।
ਠੰਡ ਬਹੁਤ ਹੈ ਜੀ।
ਤੇ ਠੰਡ ਹੈ ਜ਼ਿਆਦਾ ਹਨਾ?
ਹਾਂ, ਠੰਡ ਬਹੁਤ ਅੱਜ।
ਹੈਂ,
ਅੱਜ ਰਿਕਾਰਡ ਤੋੜਤੇ ਪਏ ਠੰਡ ਨੇ।
ਹਾਂ, ਮਾਘੀ ਦਾ ਮੇਲਾ ਐਵੇਂ ਥੋੜ੍ਹਾ ਕਹਿੰਦੇ ਆ ਡੀਸੀ, ਮਾਘੀ ਦੇ ਮੇਲੇ ਨੂੰ ਠੰਡ ਬਹੁਤ ਹੁੰਦੀ ਆ।
ਹਾਂ,
ਤੇ ਵੀਰੋ ਚਲੋ ਇਹ ਮਾਘੀ ਦਾ ਮੇਲਾ ਜਿਹੜਾ ਵੈਸੇ ਜ਼ਿਆਦਾ ਭਰਦਾ ਮੁਕਤਸਰ
ਸ੍ਰੀ ਮੁਕਤਸਰ ਸਾਹਿਬ ਤਾਂ ਅੱਜ ਪੂਰਾ ਧੱਕਾ ਪੈਂਦਾ ਹੁਣ।
ਹਾਂ 40 ਮੁਕਤਿਆਂ ਨੂੰ ਸਿੱਜਦਾ ਜੀ, ਉੱਥੇ ਬਹੁਤ ਜ਼ਿਆਦਾ ਜਿਹੜੀ ਸੰਗਤ ਦਾ ਇਕੱਠ ਹੁੰਦਾ ਜੀ।
ਹਾਂ, ਧਰਤੀ
ਤੇ ਵੈਸੇ ਆਲੇ ਦੁਆਲੇ ਵੀ ਹੋਰ ਜਿੱਕਣਾ ਸਾਡੇ ਇਲਾਕੇ 'ਚ ਜਿੱਕਣਾ ਅੱਜ ਤੁਹਾਨੂੰ ਦਿਖਾਉਣਾ ਵੀ ਇਹ ਵੀ ਮੇਲਾ ਬਹੁਤ ਭਰਦਾ ਡੀਸੀ ਬਾਈ ਹੈ ਨਾ।
ਇੱਕ ਬਿੰਦਰਾਖ ਭਰਦਾ, ਇੱਕ ਬਾਬੇ ਹਰੀਪੁਰ ਭਰਦਾ।
ਹਾਂ ਹਾਂ, ਹਰੀਪੁਰ ਵੀ ਬਹੁਤ ਜਗ੍ਹਾ ਹੋਰ ਵੀ ਹੈ ਡੀਸੀ ਭਰਦਾ।
ਬਹੁਤ ਜਗ੍ਹਾ ਭਰਦਾ ਹੈ।
ਤੇ ਇੱਕ ਇੱਥੇ ਨੂੰ ਵੀ ਹੈ ਤੇਰਾ ਨਵਾਂ ਸ਼ਹਿਰ ਵੀ, ਕੱਲ੍ਹ ਮੈਨੂੰ ਫੋਨ ਆਇਆ ਤਾ ਉਹਨਾਂ ਦੇ ਵੀ ਇੱਥੇ ਇੱਕ ਹੈਗਾ ਏ ਵੀ ਗੁਰਦੁਆਰਾ ਸਾਹਿਬ, ਉਹ ਕਹਿੰਦੇ ਸਾਡੇ ਉੱਥੇ ਵੀ ਬਹੁਤ ਮੇਲਾ ਭਰਦਾ।
ਬਹੁਤ ਭਰਦਾ ਬਾਈ ਬਾਬਾ।
ਤੇ ਬਾਈ ਡੀਸੀ ਬਾਈ ਠੰਡ ਦੱਸ ਹੁਣ।
ਠੰਡ ਦਾ ਰਿਕਾਰਡ ਤੋੜਦੀ ਹੈ ਜੀ।
ਹਾਂ, ਠੰਡ ਨੇ ਬਾਈ ਰਿਕਾਰਡ ਤੋੜ ਛੱਡਿਆ। ਤੇ ਚਲੋ ਬਾਕੀ ਹੁਣ ਜਾ ਕੇ ਤੁਹਾਨੂੰ ਉੱਥੇ ਹੌਲੀ ਹੌਲੀ ਜਾ ਰਹੇ ਆ। ਤੇ ਬੱਚੇ ਘਰੇ ਆ, ਉਹਨਾਂ ਨੇ ਬਾਈ ਠੰਡ ਦੇ ਵਿੱਚ ਆਉਣਾ ਔਖਾ ਤਾ, ਕਿਉਂਕਿ ਤੁਹਾਨੂੰ ਚਲੋ 5-7 ਦਿਨ ਤੱਕ ਦਿਖਾਉਂਗੇ। ਸਾਡੇ ਵੀ ਬਾਈ ਡੀਸੀ ਬਰਸੀ ਆ ਰਹੀ ਆ 20 ਤਰੀਕ ਦੀ ਹੈ ਨਾ, ਉਹ ਵੀ ਬਾਈ ਸਾਡੀ ਸਮਝ ਲਓ ਬੜੀ ਸਭਾ ਦੇ ਜਿੱਕਣਾ ਕਹਿ ਦਿੰਦੇ ਵੀ ਆਪਾਂ ਜਾਂਦੇ ਆ, ਬੱਚਿਆਂ ਦੀ ਉਹ ਆ ਸਭਾ।
ਹਾਂ,
ਚਲੋ ਬਾਕੀ ਹੁਣ ਜਾ ਕੇ ਸਿਰੇ ਪਹੁੰਚ ਕੇ ਦਿਖਾਉਂਦੇ ਤੁਹਾਨੂੰ, ਸੰਗਤ ਵੀ ਆ ਰਹੀ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਬਾਈ ਪਹੁੰਚ ਗਏ, ਸੁਬਾਹ ਸੁਬਾਹ ਦਾ ਟਾਈਮ ਹੈ ਹਲੇ ਤੇ ਚੰਡੋਲ ਹਲੇ ਖਾਲੀ ਉਹ ਦਿਖਦਾ। ਤੇ ਆਹ ਦੁਕਾਨਾਂ ਸੰਗਤ ਆ ਰਹੀ ਹੈ, ਬਾਕੀ ਰੌਣਕ ਬਾਈ ਹੋ ਜਾਣੀ ਬਹੁਤ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਹਲੇ ਤਾਂ ਦੇਖੋ ਚੰਡੋਲ ਆ ਜਿਹੜਾ ਇਕੱਲਾ ਹੀ ਘੁੰਮ ਰਿਹਾ, ਹਲੇ ਬਹੁਤ ਘੱਟ ਹੈ ਬੰਦੇ। ਤੇ ਮੱਥਾ ਟੇਕ ਆਈਏ ਸਭ ਤੋਂ ਪਹਿਲਾਂ।
ਲਓ ਬਾਈ, ਮੇਲੇ ਦੇ ਵਿੱਚ ਤੇ ਸਭ ਤੋਂ ਬੜੀ ਚੀਜ਼ ਦੇਖਣ ਵਾਲੀ ਆ ਵੀ ਘਲਾੜੀ ਦੇ ਕੋਲ ਤੇ ਜਿਹੜਾ ਆਪਣਾ ਗੰਨੇ ਦੀ ਉਹ ਹੁੰਦੀ ਆ ਪੱਚਰ ਕਿਹਨੂੰ ਕਹਿੰਦੇ ਆ, ਸਿੱਧੀ ਟਰਾਲੀ ਦੇ ਵਿੱਚ ਜਾਂਦੀ ਆ। ਲਓ ਬਾਈ, ਸੰਗਤ ਖਾਤਰ ਰਸ ਲੱਗਿਆ ਵਾ। ਹਾਂ ਬਾਈ ਡੀਸੀ, ਪੀ ਲੈ ਠੰਡਾ ਠੰਡਾ।
ਬਾਈ ਰਸਤਾ ਪੀ ਲੂਣਾ, ਪਰ ਬਾਈ ਨੇ ਆਹ ਥੋੜਾ ਕਰਾਇਆ ਬਾਈ।
ਲਾ ਬਾਈ ਡੀਸੀ, ਟਰੈਕਟਰ ਜੁੜਿਆ ਵਾ ਜੌਂਡੀਅਰ। ਟਰੈਕਟਰ ਵੀ ਬਾਈ 54 5 ਜੁੜਿਆ ਵਾ। ਲਓ ਬਾਈ, ਪੰਮੂ ਹੋਰਾਂ ਨੂੰ ਮਿਸ ਕਰਦਾ ਹੁਣ ਮੈਂ, ਛੱਡ ਤਾਂ ਆਇਆ ਘਰ, ਪਰ ਆਹ ਦੇਖੋ, ਆਹ ਹਾ ਹਾ, ਆਹ ਚੀਜ਼ ਤੀ ਬਾਈ ਅਸਲੀ ਸਵੀਮਿੰਗ ਪੂਲ ਦੇ ਵਿੱਚ ਹਾਂ ਗੇੜੇ ਦੇਣੇ ਲੱਗੇ ਹੋਏ ਆ ਬਾਈ ਇਹ। ਤੇ ਇੱਧਰ ਬਾਈ ਕਿਸ਼ਤੀ, ਓਹ ਲੈ, ਆਹ ਦੇਖੋ ਬਾਈ, ਸੱਚੋ ਰੇਲ। ਇਹ ਆ ਬਾਈ ਪੰਜਾਬ ਦੇ ਖੇਡ ਮੇਲੇ। ਸਭ ਤੋਂ ਚੀਜ਼ ਵਧੀਆ। ਲੋ ਬਾਈ, ਡੀਸੀ ਬਾਈ ਵੀ ਫਸਾ ਲਿਆ। ਹਾਂ, ਡਰ ਤਾਂ ਨਹੀਂ ਲੱਗਦਾ?
ਡਰ ਪਾਵਾਂ ਨਹੀਂ ਹੈਗਾ, ਮੇਰਾ ਬਾਬਾ ਮੇਰੇ ਨਾਲ।
ਆ ਤੇਰੇ ਕਹਿੰਦਾ ਬਾਬਾ ਨਾਨਕ ਮੇਰੇ ਨਾਲ ਆ। ਆ ਲੈ ਬਾਈ, ਆਹਾ ਹਾ ਹਾ, ਸਭ ਤੋਂ ਉੱਚੀ ਜਗ੍ਹਾ। ਡੀਸੀ, ਮੇਲੇ ਦਾ ਨਜ਼ਾਰਾ ਮੇਲੇ ਦਾ ਹੀ ਆ ਹਨਾ। ਲੋ ਬਾਈ, ਉੱਚੀ ਜਗ੍ਹਾ। ਆਹਾ ਹਾ ਹਾ। ਇਹਨੂੰ ਕਹਿੰਦਾ ਬਾਈ ਚਡੋਲ ਦੇ ਨਜ਼ਾਰੇ। ਮੈਂ ਕਹਿੰਦਾ ਡੀਸੀ ਅੱਜ ਸਾਰੀ ਦਿਹਾੜੀ ਚਡੋਲ ਪਰੇ ਰਹੀ ਹੈ।
ਪਹਿਲਾਂ ਆਪਾਂ ਲੱਕੜੀ ਵਾਲਾ ਲੈ ਕਰਦੇ ਤੇ।
ਹੈਂ?
ਪਹਿਲਾਂ ਆਪਾਂ ਲੱਕੜੀ ਵਾਲਾ ਲੈ ਕਰ, ਲੱਕੜੀ ਵਾਲਾ ਮੁੰਡੇ ਕੋ ਤੇਰੇ। ਹੁਣ ਟੈਕਨੋਲੋਜੀ ਬਦਲ ਗਈ, ਦੇਖ ਲਾ।
ਹਾਂ ਬਾਈ, ਪਹਿਲਾਂ ਲੱਕੜੀ ਵਾਲੇ ਚਡੋਲ ਹੁੰਦੇ ਤੇ ਨਾ।
ਹਾਂ, ਹੁਣ ਟੈਕਨੋਲੋਜੀ।
ਹਲੋ ਬਾਈ, ਬਹੁਤ ਉੱਚੇ ਆ ਜਾਂਦੇ ਅਸੀਂ।
ਚਲੋ ਬਾਈ, ਜ਼ਿੰਦਗੀ ਦੇ ਨਜ਼ਾਰੇ ਆ, ਲੈਣੇ ਚਾਹੀਦੇ ਨਾ।
ਪੂਰੇ ਨਜ਼ਾਰੇ ਲਈਦੇ ਆ।
ਹੈਂ?
ਬਾਬਾ ਨਾਨਕ ਨਜ਼ਾਰੇ ਦਊਂਗਾ।
ਹਾਂ, ਆ ਲਓ ਜੀ, ਇੱਕਣਾ ਹੀ ਮਹਾਰਾਜ ਦੀ ਕਿਰਪਾ ਨਾਲ। ਧੁੰਦ ਬਹੁਤ ਆ, ਠੰਡ ਫੁੱਲ।
ਬਾਜੀ ਜਿੱਤਦੇ ਜਿੱਤਦੇ ਇੱਥੇ ਵੀ ਸੂਰਮੇ ਹਾਰ ਗਏ। ਜਿਹੜੇ ਵਫਾਦਾਰ ਸੀ ਉਹ ਸ਼ਹੀਦੀਆਂ ਪਾ ਗਏ ਇਸ ਜੰਗ ਦੇ ਅੰਦਰ, ਤੇ ਜਿਹੜਿਆਂ ਨੂੰ ਥੋੜਾ ਬਹੁਤਾ ਜਿਨ੍ਹਾਂ ਦਾ ਦਿਲ ਹਿੱਲਦਾ ਸੀ ਉਹਨਾਂ ਨੂੰ ਲਾਲਚ ਦੇ ਕੇ ਤੇ ਆਪਣੇ ਵੱਲ ਕਰ ਲਿਆ। ਮਹਾਰਾਣੀ ਜਿੰਦਾ ਸਾਰਾ ਦਿਨ ਉਡੀਕ ਰਹੀ ਹੈ ਕਿ ਕੋਈ ਸੁੱਖ ਦਾ ਸੁਨੇਹਾ ਆਵੇਗਾ। ਯੋਧੇ ਬਹੁਤ ਹੀ ਗੁੱਸੇ ਦੇ ਵਿੱਚ ਗਏ ਨੇ ਤੇ ਮੈਨੂੰ ਖਬਰ ਮਿਲੇਗੀ, ਫੇਰੂ ਆਣ ਤੇ ਮੁੰਦਕੀ ਦੇ ਵਿੱਚੋਂ ਅੰਗਰੇਜ਼ਾਂ ਦੀਆਂ ਛਾਉਣੀਆਂ ਖਦੇੜ ਦਿੱਤੀਆਂ। ਪਰ ਜਿਸ ਵੇਲੇ ਸ਼ਾਮ ਨੂੰ ਖਬਰ ਮਿਲਦੀ ਹੈ ਤਾਂ ਬਹੁਤ ਮੰਦਭਾਗੀ। ਦੱਸਣ ਵਾਲੇ ਆ ਕੇ ਦੱਸਦੇ, ਮਹਾਰਾਣੀ ਜਿੰਦਾ, ਤੇਰੀ ਆਖਰੀ ਉਮੀਦ ਵੀ ਮਿਟ ਗਈ ਹੈ। ਇਹਨਾਂ ਗੱਦਾਰਾਂ ਨੇ ਉੱਥੇ ਵੀ ਸਾਡੇ ਨਾਲ ਗੱਦਾਰੀਆਂ ਕਰ ਦਿੱਤੀਆਂ। ਜੰਗ ਨਹੀਂ ਜਿੱਤ ਪਾਏ ਤੇਰੇ ਵਫਾਦਾਰ ਸਿਪਾਹੀ, ਮੈਦਾਨੇ ਜੰਗ 'ਚ ਸ਼ਹੀਦ ਹੋ ਗਏ ਤੇ ਜਿਹੜੇ ਅੱਧ ਵਿਚਾਲੇ ਸੀ ਉਹ ਉਹਨਾਂ ਨੇ ਖਰੀਦ ਲਏ। ਰਾਤ ਦੀ ਪਰ ਪਤਾ ਨਹੀਂ।
ਲੋ ਬਾਈ, ਹੁਣ ਜਿਉਂ ਜਿਉਂ ਟਾਈਮ ਜ਼ਿਆਦਾ ਹੁੰਦਾ ਜਾਂਦਾ, ਸੰਗਤ ਜ਼ਿਆਦਾ ਪੂਰੀ ਪਹੁੰਚਦੀ।
ਬਰੂਦ ਦੇ ਗੋਲੇ ਦਾਗੇ, ਅੰਗਰੇਜ਼ਾਂ ਦੀਆਂ ਛਾਉਣੀਆਂ ਦੀਆਂ ਧੱਜੀਆਂ ਉਡਾ ਦਿੱਤੀਆਂ।
ਤੇ ਇੱਧਰ ਨੂੰ ਵੀ ਬਾਈ ਦੁਕਾਨਾਂ ਸਾਰੀਆਂ।
ਪਿੱਟਣੇ ਪਾ ਦਿੱਤੇ, ਐਸੀ ਲੜਾਈ ਕੀਤੀ ਸਰਦਾਰ ਸ਼ੰਭੂ ਸਿੰਘ ਅਟਾਰੀ ਨੇ। ਪਰ ਕਹਿੰਦੇ ਜਦੋਂ ਇਧਰੋਂ ਬਰੂਦ ਮੁੱਕ ਗਿਆ ਤੇ ਪਿੱਛੋਂ ਗੱਡਿਆਂ ਦੇ ਵਿੱਚੋਂ ਆ ਰਿਹਾ ਸੀ ਨਾ ਲਾਹੌਰ ਤੋਂ ਭਰ ਭਰ ਕੇ। ਹੁਣ ਕੀ ਕੀਤਾ ਇਹਨਾਂ ਕੌਮ ਗੱਦਾਰਾਂ ਨੇ, ਦੇਸ਼ ਗੱਦਾਰਾਂ ਨੇ? ਉਹ ਰਸਤੇ ਦੇ ਵਿੱਚ ਬੋਰੀਆਂ ਉਤਾਰ ਕੇ ਬਰੂਦ ਵਾਲੀਆਂ, ਸਰ੍ਹੋਂ ਦੀਆਂ ਬੋਰੀਆਂ ਭਰ ਦਿੱਤੀਆਂ ਤੇ ਛੋਲਿਆਂ ਦੀਆਂ ਬੋਰੀਆਂ ਭਰ ਦਿੱਤੀਆਂ। ਹੁਣ ਕਹਿੰਦੇ ਜਦੋਂ ਖੋਲ੍ਹੇ ਨਾ ਮੂੰਹ, ਬੋਰੀਆਂ ਤੇ ਗੱਡਿਆਂ ਤੋਂ ਲਾਹੀਆਂ, ਪਾਉਣ ਲੱਗੇ ਆ ਤੋਪ ਦੇ ਵਿੱਚ।
ਸਿੰਘਾਂ ਦੇ ਸਿਰ ਵੱਢ ਵੱਢ ਕੇ ਲਿਜਾਣ ਲੱਗ ਪਏ। ਸਿੰਘ ਆਪਣੇ ਆਪ ਨੂੰ ਜੰਗਲਾਂ ਵਿੱਚ, ਬੇਲਿਆਂ ਵਿੱਚ ਅਤੇ ਮਾਰੂਥਲਾਂ ਵਿੱਚ ਆਪਣੇ ਆਪ ਨੂੰ ਛੁਪਾ ਗਏ ਤੇ ਉਸ ਵੇਲੇ ਲਾਲਚੀ ਪੈਸੇ ਦੇ ਲੋਕ ਆ ਬੀਬੀਆਂ ਬੱਚੀਆਂ ਦੇ ਸਿਰ ਵੱਢ ਵੱਢ ਕੇ ਲਿਜਾਣ ਲੱਗ ਪਏ, ਲੰਬੇ ਕੇਸ ਮਗਰ ਨੂੰ ਖੋਲ੍ਹ ਕੇ। ਤੇ ਜੇ ਪੁੱਛਣਾ ਇਹ ਕੌਣ ਹੈ, ਇਹ ਸਿੱਖ ਨਹੀਂ ਲੱਗਦਾ, ਇਹਦੇ ਦਾੜ੍ਹਾ ਨਹੀਂ ਆਇਆ, ਇਹ ਕਹਿਣਾ ਸਿੱਖਾਂ ਦਾ ਭੁਜੰਗੀ ਹੈ।
ਲੋ ਬਾਈ, ਆਹ ਆ ਗਏ ਪੰਮੂ ਹੋਰਾਂ ਵਾਲੇ ਚੰਡੋਲ। ਇਹ ਵੀ ਹੈ ਹੱਥ ਨਾਲ ਚੱਲਣ ਵਾਲੇ, ਆਪਾਂ ਬੜੇ ਪਰ ਬੈਠੇ ਤੇ ਉਹ ਪਰਲੀ ਸਾਈਡ ਚੱਲਦਾ ਦੇਖੋ ਹੱਥ ਨਾਲ ਇਹ।
ਦੇਖਣਾ ਹੈ ਨਿਆਣੇ ਵਾਲਾ ਬਾਈ ਬੰਦਾ, ਚਲੋ ਇਹ ਵੀ ਇੱਕ ਕਮਾਈ ਦਾ ਸਾਧਨ ਆ। ਤੇ ਉਹ ਉਧਰ ਪਰਲੀ ਸਾਈਡ ਵੀ ਹੱਥਾਂ ਨਾਲ ਚੱਲ ਰਿਹਾ, ਉਹ ਦੇਖੋ। ਉਰੇ ਬਾਈ ਦੁਕਾਨਾਂ ਦੀ ਰੌਣਕ ਲੱਗੀ ਵੀ ਪੂਰੀ ਚਾਰਾਂ ਸਾਈਡ ਨੂੰ। ਬਾਈ ਆਹ ਗੇਮ ਕਿਹਨੇ ਕਿਹਨੇ ਖੇਲੀ ਮੇਲਿਆਂ 'ਚ, ਕਮੈਂਟ ਕਰਕੇ ਦੱਸਿਓ। ਆਏ ਹਾਏ ਬਾਈ, ਬਹੁਤ ਕੰਮ ਅੜਿਆ ਵਾ ਗੇਮ ਦਾ, ਕੰਮ ਅੜ ਗਿਆ ਦਾ ਤੇਰੇ ਬਾਈ, ਅੜਿਆ ਪਿਆ ਕੰਮ ਪੂਰਾ ਗੇਮ ਵਾਲਾ। ਤੇ ਇੱਧਰ ਹੋਰ ਨਿਸ਼ਾਨੇ ਵੀ ਚੱਲ ਰਹੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਬਾਈ, ਆਹ ਲੈ ਬਾਈ ਨਿਸ਼ਾਨੇ। ਇਹ ਚੱਲ ਬਾਈ ਚੱਕ ਲਾ ਦੇ ਵੀ ਨਿਸ਼ਾਨਾ ਲਾ ਦੇ, ਲਾ ਬਾਈ। ਇਹ ਤੇਰੇ ਬਚ ਗਿਆ, ਬਚ ਗਿਆ। ਚੱਕ ਇੱਕ ਹੋਰ ਪਾ ਬਾਈ ਰੌਂਦ। ਇਹ ਲਾ ਦੀ ਨਿਸ਼ਾਨਾ ਹੁਣ। ਆ ਤੇਰੇ ਭੰਤਾ ਕਰਤਾ ਬਾਈ ਲੋਟ ਆ ਨਿਸ਼ਾਨੇ ਵਾਲੇ ਮੁੰਡੇ ਨੇ।